ਆਪ ਸਭ ਨੂੰ ਜੈ ਭੀਮ, ਜੈ ਭਾਰਤ। ਅਤੇ bhagwan valmiki ਜੀ ਦੇ ਜੋ 17 ਅਕਤੂਬਰ ਨੂੰ ਪ੍ਰਗਟ ਦਿਵਸ ਆ ਰਿਹਾ, ਉਸ ਦੀ ਪੂਰੇ ਸਮਾਜ ਨੂੰ ਬਹੁਤ ਬਹੁਤ ਮੁਬਾਰਕਾਂ। ਅਤੇ ਜੋ 5 ਅਕਤੂਬਰ ਨੂੰ ਹਿਮਾਚਲ ਤੋਂ ਜੋ ਸ਼ੋਭਾ ਯਾਤਰਾ ਭਗਵਾਨ ਵਾਲਮੀਕੀ ਤੀਰਥ ਸਥਾਨ ਜਾ ਰਹੀ ਆ, ਜੋ ਕਿ hoshiarpur ਹੋ ਕੇ ਜਾਣੀ ਹੈ, ਉਹਦਾ ਜਿਹੜਾ ਮੇਨ ਮੋਟਿਵ ਇਹੀ ਆ ਕਿ ਭਗਵਾਨ ਵਾਲਮੀਕੀ ਤੀਰਥ ਸਥਾਨ ਦੇ ਨਾਲ ਪੂਰੇ ਸਮਾਜ ਨੂੰ ਜੋੜਨਾ। ਔਰ ਇਸੇ ਸੰਬੰਧ ਵਿੱਚ ਜਿਹੜਾ ਹਿਮਾਚਲ ਦੇ ਵਿੱਚ ਪ੍ਰਚਾਰ ਕੀਤਾ ਗਿਆ ਸੀ, ਜਿਸ ਸੰਬੰਧ ਵਿੱਚ ਹਿਮਾਚਲ ਤੋਂ ਬਹੁਤ ਵੱਡੇ ਪੱਧਰ 'ਤੇ ਜਿਹੜੀ ਸੰਗਤ ਆ, ਉਹਨਾਂ ਨੇ ਭਗਵਾਨ ਵਾਲਮੀਕੀ ਤੀਰਥ ਸਥਾਨ 'ਤੇ ਜਾਣਾ ਵਾ ਔਰ hoshiarpur ਵਿੱਚੋਂ ਉਹਨਾਂ ਨੇ ਹੋ ਕੇ ਜਾਣਾ। ਔਰ hoshiarpur ਦੇ ਵਿੱਚ ਸਾਰੇ ਸਮਾਜ ਦੇ ਵੱਲੋਂ ਉਸ ਪੂਰੀ ਸੰਗਤ ਦਾ ਜਿਹੜਾ ਸਵਾਗਤ ਆ, ਉਹ ਕੀਤਾ ਜਾਊਗਾ। ਅਤੇ ਮੈਂ ਪੂਰੇ ਸਮਾਜ ਨੂੰ ਵੀ ਇਹ ਅਪੀਲ ਕਰਦਾ ਹਾਂ ਕਿ 5 ਅਕਤੂਬਰ ਨੂੰ ਵੱਧ ਚੜ੍ਹ ਕੇ hoshiarpur ਪਹੁੰਚ ਕੇ ਜਿਹੜੀ ਹਿਮਾਚਲ ਤੋਂ ਸੰਗਤ ਆ ਰਹੀ ਆ ਭਗਵਾਨ ਵਾਲਮੀਕੀ ਤੀਰਥ ਸਥਾਨ ਜਾਣ ਨੂੰ, ਆਪਾਂ ਉਹਨਾਂ ਦਾ ਵੱਧ ਚੜ੍ਹ ਕੇ ਜਿਹੜਾ ਸਵਾਗਤ ਆ ਉਹ ਕਰੀਏ।
ਕੀ ਇਹ ਜਿਹੜੀ 5 ਅਕਤੂਬਰ ਨੂੰ ਸ਼ੋਭਾ ਯਾਤਰਾ ਹਿਮਾਚਲ ਤੋਂ ਅੰਮ੍ਰਿਤਸਰ ਜਾ ਰਹੀ ਹੈ, hoshiarpur ਦੇ ਵਿੱਚੋਂ ਵੀ ਕੋਈ ਵਿਅਕਤੀ ਜਾ ਰਹੇ ਨੇ ਕਿ ਆਪਣੇ ਵੱਲੋਂ ਵੀ ਇੱਥੋਂ ਕੋਈ ਇੱਦਾਂ ਦਾ ਉਪਰਾਲਾ ਕੀਤਾ ਜਾ ਰਿਹਾ ਕਿ ਨਹੀਂ?
ਹਾਂਜੀ, ਜਾ ਰਹੇ hoshiarpur ਤੋਂ ਵੀ ਕਾਫੀ ਜਿਹੜੇ, ਮਤਲਬ ਕਾਫੀ ਵੱਡੇ ਪੱਧਰ 'ਤੇ hoshiarpur ਤੋਂ ਵੀ ਜਿਹੜੇ ਸਾਥੀ ਆ, ਸੰਗਠਨ ਆ, ਉਹ ਨਾਲ ਜਾ ਰਹੇ ਉਹਨਾਂ ਦੇ ਭਗਵਾਨ ਵਾਲਮੀਕੀ ਤੀਰਥ ਸਥਾਨ 'ਤੇ।
ਕਿੱਦਾਂ ਦੇਖਦੇ ਹੋ ਕਿ ਹਿਮਾਚਲ ਤੋਂ ਉਪਰਾਲਾ ਇਹ ਸ਼ੁਰੂ ਹੋਇਆ, ਇੱਕ ਆਪਣਾ ਭਾਈਚਾਰਾ ਹੀ ਬਹੁਤ ਘੱਟ ਹੈ ਤੇ ਪੰਜਾਬ ਦੇ ਵਿੱਚ ਜ਼ਿਆਦਾ, ਕਿ ਆਪਣੇ hoshiarpur ਦੇ ਵਿੱਚ ਵੀ ਕਾਫੀ ਨੇ, ਕਿ ਪਹਿਲਾਂ ਆਪ ਨੂੰ ਸ਼ੁਰੂ ਕਰਨੀ ਚਾਹੀਦੀ ਸੀ ਕਿ ਉੱਥੋਂ ਨਾਲ ਕਿੰਨੇ ਜਾ ਰਹੇ ਨੇ ਉੱਥੇ hoshiarpur?
ਦੇਖੋ, ਇੱਦਾਂ ਸੀ, ਜਿਹੜੇ ਹਿਮਾਚਲ ਪ੍ਰਦੇਸ਼ ਹੈਗਾ ਨਾ, ਹਿਮਾਚਲ ਪ੍ਰਦੇਸ਼ ਦੇ ਵਿੱਚ ਭਗਵਾਨ ਵਾਲਮੀਕੀ ਜਿਹੜੇ ਤੀਰਥ ਸਥਾਨ ਆ, ਉਹਦੇ ਬਾਰੇ ਵਿੱਚ ਉਹਨਾਂ ਨੂੰ ਲੋਕਾਂ ਨੂੰ ਜਿਹੜੀ ਜਾਣਕਾਰੀ ਘੱਟ ਸੀਗੀ। ਭਗਵਾਨ ਵਾਲਮੀਕੀ ਜਿਹੜੀ ਰੱਖਿਆ ਸਮਿਤੀ ਆ, ਉਹਨਾਂ ਨੇ ਉੱਥੇ ਮੀਟਿੰਗਸ ਵਗੈਰਾ ਕੀਤੀਆਂ, ਹੋਰ ਵੀ ਆਗੂਆਂ ਨੇ ਹਿਮਾਚਲ ਦੇ ਵਿੱਚ ਮੀਟਿੰਗਸ ਕੀਤੀਆਂ ਅਤੇ ਉਹਨਾਂ ਨੂੰ ਜਿਹੜਾ ਭਗਵਾਨ ਵਾਲਮੀਕੀ ਤੀਰਥ ਸਥਾਨ ਆ, ਉਹਦੇ ਬਾਰੇ ਜਾਣੂ ਕਰਾਇਆ ਆ। ਅਤੇ ਉਸ ਸੰਬੰਧ ਵਿੱਚ ਉਹ ਜਿਹੜੇ ਉੱਥੇ ਬਹੁਤ ਸਾਰੇ ਲੋਕ ਇਹੋ ਜਿਹੇ ਆ ਜਿਨ੍ਹਾਂ ਨੇ ਭਗਵਾਨ ਵਾਲਮੀਕੀ ਤੀਰਥ ਸਥਾਨ 'ਤੇ ਪਹਿਲੀ ਵਾਰੀ ਜਾਣਾ ਹੈ। ਔਰ ਸਾਡਾ ਮੇਨ ਮਕਸਦ ਇਹੀ ਸੀਗਾ ਕਿ ਉਹ ਜਿਹੜੇ ਲੋਕ ਹੈਗੇ ਹਿਮਾਚਲ ਦੇ, ਉਹਨਾਂ ਨੂੰ ਭਗਵਾਨ ਵਾਲਮੀਕੀ ਤੀਰਥ ਸਥਾਨ ਦੇ ਨਾਲ ਜੋੜਨਾ। ਅਤੇ ਬਾਕੀ hoshiarpur ਦੇ ਵਿੱਚੋਂ ਪਹਿਲਾਂ ਜਿਹੜੀਆਂ ਸ਼ੋਭਾ ਯਾਤਰਾ ਕਾਫੀ ਜਾ ਚੁੱਕੀਆਂ, ਉੱਥੇ ਜਾਂਦੇ ਵੀ ਰਹਿੰਦੇ ਆ। ਅਤੇ ਮੇਨ ਮੋਟਿਵ ਇਸ ਵਾਰ ਤਾਂ ਇਹੀ ਹੈ ਕਿ ਜਿਹੜਾ ਹਿਮਾਚਲ ਦੇ ਜਿਹੜੇ ਲੋਕ ਹੈਗੇ ਆ, ਉਹਨਾਂ ਨੂੰ ਭਗਵਾਨ ਵਾਲਮੀਕੀ ਤੀਰਥ ਸਥਾਨ ਦੇ ਜਿਹੜੇ ਦਰਸ਼ਨ ਆ, ਉਹ ਕਰਵਾਉਣੇ।